ਅੱਜ ਆਪਾਂ ਤੁਹਾਡੇ ਵਾਸਤੇ ਬਾਈ ਸੂਟ ਲੈ ਕੇ ਆਏ ਹਾਂ ਬਹੁਤ ਸੋਹਣੇ ਪੈਚ ਵਰਕ ਦੇ। ਦੇਖੋ, ਇਹ ਸਲਵਾਰ ਦੇ ਉੱਪਰ ਪੈਚ ਦਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਸ਼ਰਟ ਨਾਲ ਦਾ ਵਰਕ ਆ ਇਸ ਤਰ੍ਹਾਂ ਦਾ, ਤੇ ਇਹਦੇ ਨਾਲ ਰਹਿਣ ਵਾਲੀਆਂ ਨੇ ਪ੍ਰਿੰਟਡ ਦੀਆਂ ਸ਼ਰਟਾਂ। ਬਹੁਤ ਸੋਹਣਾ ਕੱਪੜਾ ਹੋਊਗਾ ਕਾਟਨ ਦੇ ਉੱਪਰ। ਇਹ ਚੀਜ਼ਾਂ ਪੂਰੀ ਟ੍ਰੈਂਡਿੰਗ ਦੇ ਵਿੱਚ ਹੈ ਤੇ ਹੁਣ ਆਪਾਂ ਗਰਮੀ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਇਆਂ ਸੇਲਾਂ ਲਾ ਦਿੱਤੀਆਂ ਨੇ। ਹਰ ਚੀਜ਼ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਦਿੱਤੀ ਜਾਊਗੀ। ਵਧੀਆ ਵਧੀਆ ਚੀਜ਼ਾਂ ਜਿਹੜੀਆਂ ਬਹੁਤ ਘੱਟ ਰੇਟ ਤੇ ਮਿਲਣਗੀਆਂ, ਜਿਵੇਂ ਇਹ ਵਾਲੇ ਸੂਟ ਹੈਗੇ ਆ। ਆ ਤੁਸੀਂ ਦੇਖੋ ਪੈਚ ਵਰਕ ਦੇ ਨਾਲ, ਇਹ ਬਾਜ਼ਾਰ ਦੇ ਵਿੱਚ 500 ਪਲੱਸ ਵਿਕਣ ਵਾਲੇ ਸੂਟ ਆਪਾਂ ਤੁਹਾਨੂੰ ਦੇਣੇ ਆ ਸਿਰਫ ਇਹ 700 ਰੁਪਏ ਦੇ ਵਿੱਚ ਦੋ ਸੂਟ, ਯਾਨੀ ਕਿ 350 ਰੁਪਏ ਦਾ ਸੂਟ। ਇਹ ਦੇਖੋ ਪੈਚ ਦਾ ਵਰਕ, ਫੁੱਲ ਪਿਓਰ ਕਾਟਨ 350 ਰੁਪਏ ਦੇ ਵਿੱਚ। ਆ ਦੇਖੋ ਜੀ, ਡਿਜ਼ਾਈਨ ਇਹਦੇ ਇਸ ਤਰ੍ਹਾਂ ਦੇ ਆਉਣੇ ਆ ਅੱਗੇ। ਡਿਜ਼ਾਈਨ ਇਹਦੇ ਵਿੱਚ ਕਾਫੀ ਮਿਲ ਜਾਣਗੇ। ਆਹ ਦੇਖੋ ਕਿੰਨਾ ਸੋਹਣਾ ਪੈਚ ਦਾ ਵਰਕ ਹੋਇਆ ਹੋਇਆ ਤੇ ਨਾਲ ਪ੍ਰਿੰਟਡ ਦੀਆਂ ਸ਼ਰਟਾਂ ਸਿਰਫ 350 ਰੁਪਏ ਆਪਾਂ KHALSA CLOTH HOUSE ਤੁਹਾਨੂੰ ਇਹ ਦੇਣੇ ਆ। ਹਰ ਇੱਕ ਚੀਜ਼ ਦੇ ਉੱਪਰ ਤੁਹਾਨੂੰ ਆਫ ਮਿਲੇਗਾ। ਮਹਿੰਗੇ ਸਸਤੇ ਸਾਰੇ ਸੂਟਾਂ ਦੇ ਉੱਪਰ ਹੀ ਆਫ ਲਾ ਦਿੱਤਾ ਹੈ। ਆ ਦੇਖੋ ਜੀ, ਇੰਨੇ ਸੋਹਣੇ ਸੋਹਣੇ ਇਹਦੇ ਵਿੱਚ ਆਪਾਂ ਤੁਹਾਡੇ ਵਾਸਤੇ ਸੂਟ ਮੰਗਵਾਏ ਨੇ ਤੇ 1 ਅਗਸਤ ਤੋਂ ਇਹ ਆਪਣੀ ਸੇਲ ਸ਼ੁਰੂ ਹੋ ਗਈ ਹੈ ਤੇ ਇਹਦਾ ਤੁਸੀਂ ਮੌਕੇ ਦਾ ਲਾਭ ਉਠਾ ਸਕਦੇ ਹੋ। ਦੇਖੋ ਮਹਿਰੂਨ ਦੇ ਉੱਪਰ ਕਿੰਨਾ ਸੋਹਣਾ ਇਹ ਪੈਚ ਦਾ ਕੰਮ ਕੀਤਾ ਹੋਇਆ। ਦੇਖੋ ਤੁਸੀਂ, ਇਹ ਤੁਸੀਂ ਆਨਲਾਈਨ ਬੈਠੇ ਵੀ ਘਰ ਮੰਗਵਾ ਸਕਦੇ ਹੋ ਤੇ ਆ ਕੇ KHALSA CLOTH HOUSE ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ ਆਪਣੀ ਸ਼ਾਪ ਦੇ ਉੱਪਰ ਆ ਕੇ ਵੀ ਤੁਸੀਂ ਇਹ ਸੂਟ ਖਰੀਦ ਸਕਦੇ ਹੋ। ਸਿਰਫ 350 ਰੁਪਏ ਇਹਨਾਂ ਦਾ ਰੇਟ ਰਹਿਣ ਵਾਲਾ ਹੈ। ਚੀਜ਼ਾਂ ਹੋਰ ਬਹੁਤ ਨੇ, ਸਾਰੇ ਚੀਜ਼ਾਂ ਵੀਡੀਓ ਦੇ ਵਿੱਚ ਨਹੀਂ ਦਿਖਾਈਆਂ ਜਾਣੀਆਂ। ਬਸ ਸੂਟਾਂ ਦੇ ਇੱਕ ਦੋ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਇਸ ਤਰ੍ਹਾਂ ਦੇ ਡਿਜ਼ਾਈਨ ਇਹਨਾਂ ਦੇ ਰਹਿਣ ਵਾਲੇ ਆ। ਸੂਟਾਂ ਦੇ ਕਾਫੀ ਡਿਜ਼ਾਈਨ ਮਿਲ ਜਾਣਗੇ। ਬਸ ਬਹੁਤ ਇਸ ਤਰ੍ਹਾਂ ਦੇ ਡਿਜ਼ਾਈਨ ਇਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।